ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪੀਸ ਆ, ਅਗਲਾ ਪੀਸ ਹੈਗਾ ਆਪਣਾ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈਗਾ। ਪੀਸ handwork ਦਾ ਹੈਗਾ, ਠੀਕ ਹੈ। ਸ਼ਿਮਰ ਦਾ ਬੇਸ ਬੇਸ ਰਹਿਣ ਵਾਲਾ ਤੇ ਪਲੱਸ ਇਹਦੇ ਨਾਲ ਜਿਹੜੀ ਆ ਚਰੋਨ ਦੀ ਦੁਪੱਟਾ ਰਹਿਣ ਵਾਲਾ ਵਾ, ਠੀਕ ਹੈ ਜੀ। ਇਹਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪ੍ਰਾਈਸ ਆ ਜਿਹੜਾ ਬਾਅਦ ਵਿੱਚ ਮੈਂਸ਼ਨ ਕਰੂੰ, ਪਹਿਲਾਂ ਤੁਸੀਂ ਡਿਟੇਲਸ ਵਗੈਰਾ ਚੈੱਕ ਕਰ ਲਓ ਇਹਦੀਆਂ। ਤੇ ਇਹ ਬਹੁਤ ਜ਼ਿਆਦਾ ਹੈਵੀ ਪੀਸ ਹੈਗਾ, ਠੀਕ ਹੈ ਜੀ। ਇਹ ਹੈਗਾ ਪੀਸ, ਠੀਕ ਹੈ ਜੀ। ਸਾਰਾ ਇਹਦੀ ਹੈਵੀ ਇੱਦਾਂ ਬਾਹਾਂ ਆਣਗੀਆਂ, ਠੀਕ ਹੈ ਜੀ। ਤੇ ਸਾਰਾ ਪੈਨਲ ਤੇ ਇੱਦਾਂ ਵਰਕ ਆਏਗਾ, ਠੀਕ ਹੈ ਜੀ। ਇੱਥੇ ਸੈਂਟਰ ਪਾਰਟ ਦੇ ਵਿੱਚ ਇੱਦਾਂ ਫਲਾਵਰਸ ਆਉਣਗੇ, ਠੀਕ ਹੈ ਜੀ। ਤੁਸੀਂ ਇੱਦਾਂ ਚੈੱਕ ਕਰ ਸਕਦੇ ਹੋ, ਸਾਰੀ ਸ਼ਰਟ ਦੇ ਵਿੱਚ ਇੱਦਾਂ ਵਰਕ ਆਵੇਗਾ ਤੇ ਠੀਕ ਹੈ ਜੀ। ਇਹ ਹੈਗਾ ਫਰੰਟ ਤੇ ਇਹਦੇ ਵਿੱਚ ਸੇਮ ਐਜ਼ it ਇਹਦੇ ਬੈਕ ਤੇ ਵੀ ਕੰਮ ਰਹਿਣ ਵਾਲਾ, ਠੀਕ ਹੈ ਜੀ। ਲੰਬੇ ਜਿਹੜੇ ਲਾਈਨਾਂ ਨੇ ਹੈਗੀਆਂ, ਕਲੀ ਟਾਈਪ ਲਾਈਨਾਂ ਪਾਈਆਂ ਹੋਈਆਂ handwork ਦੀਆਂ। ਪਲੱਸ ਆਪਾਂ ਨੇ ਕੰਬੀਨੇਸ਼ਨ ਕਰਿਆ ਮਹਿਰੂਨ ਕਲਰ ਦੇ ਉੱਤੇ, ਸਿੰਗਲ ਕਲਰ ਆਊਗਾ, ਠੀਕ ਹੈ ਜੀ। ਤੇ ਇਹਦਾ ਸਿਰਫ ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਜਿਹੜਾ ਇਹਦਾ ਪ੍ਰਾਈਸ ਅਸੀਂ ਦੇ ਰਹੇ ਹਾਂ ਉਹ ਕੋਈ ਵੀ ਨਹੀਂ ਦੇ ਸਕਦਾ, ਠੀਕ ਹੈ ਜੀ। ਇਹ ਇਹਦਾ ਜਿਹੜੀ ਸ਼ਰਟ ਹੈਗੀ ਤੇ ਇਹਦੇ ਨਾਲ ਜਿਹੜੀ ਤੁਸੀਂ ਇਹਦੇ ਨਾਲ ਇਹ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। ਤੇ ਦੀਦੀ ਨੇ ਆਪਾਂ ਨੂੰ ਸਪੈਸ਼ਲ ਕਿਹਾ ਵੀ ਮੈਂ ਪੱਟਾਂ ਵਾਲੀ ਸਲਵਾਰ ਪਸੰਦ ਕਰਦੀ ਹਾਂ, ਤੇ ਇਦਾਂ ਸਲਵਾਰ ਤੇ ਵੀ ਵਰਕ ਆਊਗਾ, ਠੀਕ ਹੈ ਜੀ। ਤੁਸੀਂ ਜਿਹੜੀ ਬਾਟਮ ਸਟ੍ਰੇਟ ਵੀ ਬਣਾ ਸਕਦੇ ਹੋ, ਪੈਂਟਸ ਵੀ ਬਣਵਾ ਸਕਦੇ ਹੋ। ਤੇ ਆਪਾਂ ਨੇ ਫੁੱਲ ਇਹਨੂੰ ਟਾਫਟਾ ਲਾਈਨਿੰਗ ਹੈ ਜਿਹੜੀ ਉਹ ਲਗਾਈ ਹੈਗੀ, ਠੀਕ ਹੈ ਜੀ। ਤੇ ਇਹ ਜਿਹੜਾ ਪੀਸ ਆਪਣੇ ਕੋਲ ਰੈਡੀ ਹੋਇਆ, ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਦੁਪੱਟਾ ਹੈਗਾ ਔਰਗੈਂਜ਼ਾ ਦਾ, ਮਹਿਰੂਨ ਕਲਰ ਦਾ ਦੁਪੱਟਾ ਰਹਿਣ ਵਾਲਾ ਤੇ ਸਾਰੇ ਦੁਪੱਟੇ ਦੇ ਵਿੱਚ ਇਦਾਂ ਬਨਾਰਸੀ ਟਾਈਪ ਬੂਟੀ ਆਏਗੀ, ਠੀਕ ਹੈ ਜੀ। ਤੇ ਬਹੁਤ ਸੋਹਣਾ ਜਿਹਾ ਦੁਪੱਟਾ, ਫੋਰ ਸਾਈਡ ਲੇਸ ਦੀ ਡਿਟੇਲਿੰਗ, ਠੀਕ ਹੈ ਜੀ। ਇਹ ਹੈਗਾ ਦੁਪੱਟਾ ਆਪਣਾ। ਸੈਕਿੰਡ ਸੂਟ ਹੈ ਇਹਦੇ ਵਿੱਚ ਆਪਣੇ ਕੋਲ ਸੇਮ, ਇਹਦੇ ਵਿੱਚ ਅਨਸਟਿਚ ਸੂਟ ਵੀ ਸਾਡੇ ਕੋਲ ਪਿਆ ਗਾ, ਠੀਕ ਹੈ ਜੀ। ਤੁਸੀਂ ਇਹਨੂੰ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਿਰਫ ਕਲਰ ਕਿਹੜਾ ਹੈਗਾ ਇਹ ਆਪਣੇ ਕੋਲ ਲਾਈਟ ਸਕਾਈ ਬਲੂ ਕਲਰ ਦੇ ਨਾਲ ਆਪਣਾ ਮਹਿਰੂਨ ਕਲਰ ਦਾ ਕੰਬੀਨੇਸ਼ਨ ਦੇ ਵਿੱਚ ਸੂਟ ਆ ਹੈਗਾ ਆਪਣਾ, ਸ਼ਿਮਰ ਤੇ ਸੂਟ ਆ, ਠੀਕ ਹੈ ਜੀ। ਤੇ ਤੁਸੀਂ ਇਹ ਸੂਟ ਨੂੰ ਸਾਡੇ ਤੋਂ ਬਾਈ ਕਰ ਸਕਦੇ ਹੋ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ, ਠੀਕ ਹੈ ਜੀ। ਤੁਸੀਂ ਬਿਲਕੁਲ ਸਹੀ ਸੁਣਿਆ ਰੇਟ, ਅਨਸਟਿਚ ਸੂਟ ਦਾ ਸਿਰਫ ਪੰਤਾਲੀ ਸੌ ਰੁਪਈਆ ਪ੍ਰਾਈਸ ਰਹਿਣ ਵਾਲਾ ਗਾ। ਜੇ ਤੁਸੀਂ ਸਟਿਚਿੰਗ ਕਰਵਾਉਂਦੇ ਹੋ, ਠੀਕ ਹੈ, ਸਟਿਚਿੰਗ ਦੇ ਜਿਹੜੇ ਚਾਰਜਿਸ ਨੇ ਉਹ ਐਕਸਟਰਾ ਹੋਣਗੇ, ਠੀਕ ਹੈ ਜੀ। ਤੇ ਇਹ ਸੂਟ ਆਪਾਂ ਸਿੰਗਲ ਕਲਰ ਦੇ ਵਿੱਚ ਰੈਡੀ ਕਰਿਆ, ਇਹਦੇ ਵਿੱਚ ਤੁਸੀਂ ਕਿੰਨੇ ਵੀ ਸਾਡੇ ਕੋਲੋਂ ਪੀਸ ਨੇ ਜਿਹੜੇ ਉਹ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਸ ਅਕੋਰਡਿੰਗ ਆਪਾਂ ਵਰਕ ਦੇਖਦੇ ਹਾਂ ਤੇ ਜੇ ਆਪਾਂ ਖੁਦ ਵਰਕ ਕਰਨ ਚੱਲੀਏ ਤਾਂ ਆਪਣਾ ਵਰਕ ਵੀ ਇੰਨਾ ਨਹੀਂ ਹੋਊਗਾ ਤੇ ਵਰਕ ਵੀ ਬਹੁਤ ਜ਼ਿਆਦਾ ਐਕਸਪੈਂਸਿਵ ਹੋ ਜਾਊਗਾ। ਤੇ ਪਰ ਇਹ ਹੈ ਵੀ ਆਪਾਂ ਪੰਤਾਲੀ ਸੌ ਦੇ ਵਿੱਚ ਤੁਹਾਨੂੰ ਫਰੰਟ, ਬੈਕ, ਸਲਵਾਰ, ਬਾਜੂ ਹੈਵੀ ਤੇ ਸਲਵਾਰ ਹੈਵੀ, ਪਲੱਸ ਆਪਾਂ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਦੁਪੱਟਾ ਵੀ ਪਲੇਨ ਨਹੀਂ ਹੈਗਾ, ਦੁਪੱਟਾ ਵੀ ਆਪਣਾ ਹੈਗਾ ਡਿਜ਼ਾਈਨਰ, ਠੀਕ ਹੈ ਜੀ। ਇਹ ਪੀਸ ਰਹਿਣ ਵਾਲਾ, ਠੀਕ ਹੈ ਜੀ। ਤੁਸੀਂ ਆਪਣੀਆਂ ਬੁਕਿੰਗਸ ਨੇ ਜਿਹੜੀਆਂ ਉਹ ਜਲਦੀ ਜਲਦੀ ਦੇ ਦਿਓ ਇਹਨਾਂ ਦੀਆਂ ਜਿਹੜੀਆਂ ਵੀ ਹੈਗੀਆਂ ਨੇ। ਬਿਨਾਂ ਪੇਮੈਂਟ ਤੋਂ ਅਸੀਂ ਜਿਹੜਾ ਕੋਈ ਵੀ ਤੁਹਾਡੀ ਬੁਕਿੰਗ ਹੈ ਜਿਹੜੀ ਐਕਸੈਪਟ ਨਹੀਂ ਕਰਾਂਗੇ, ਕਿਉਂਕਿ ਲਿਮਿਟ ਜਿਹਾ ਸਟਾਕ ਹੈਗਾ ਤੇ ਸਟਾਕ ਦੇ ਵਿੱਚ ਆਪਣੇ ਕੋਲ ਜਿਹਦੀ ਪਹਿਲਾਂ ਪੇਮੈਂਟ ਆਊਗੀ, ਆਪਾਂ ਉਹਦਾ ਪਹਿਲਾਂ ਕਲੀਅਰ ਕਰ ਦਾਂਗੇ, ਠੀਕ ਹੈ ਜੀ। ਬਾਕੀ ਤੁਸੀਂ ਪੀਸ ਦੀ ਜਿਹੜੀ ਫਿਨਿਸ਼ਿੰਗ ਆ ਉਹ ਆਪਣੇ ਅਕੋਰਡਿੰਗ ਕਰਵਾ ਸਕਦੇ ਆ। ਆਪਾਂ ਇਹਨੂੰ ਮਹਿਰੂਨ ਕਲਰ ਦੀ ਪਾਈਪਿੰਗ ਦੇ ਨਾਲ ਆਪਾਂ ਫਿਨਿਸ਼ਿੰਗ ਕਰੀ ਹੈ। ਤੁਸੀਂ ਇਹਨੂੰ ਉਲਟੀ ਸਾਈਡ ਗੋਲਡਨ ਕਲਰ ਦੀ ਜਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਦੇ। ਹਾਂਜੀ, ਇਸ ਤੋਂ ਬਾਅਦ ਆਪਣਾ ਸੈਕਿੰਡ ਸੂਟ ਰਹਿਣ ਵਾਲਾ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਨੇੜਿਓਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹੈਂਡ ਵਰਕ ਦਾ ਪ੍ਰੋਪਰ ਪੀਸ ਰਹਿਣ ਵਾਲਾ ਤੇ ਹੈਗਾ ਪ੍ਰੋਪਰ ਵੈਲਵਟ ਤੇ, ਠੀਕ ਹੈ ਜੀ। ਸੇਮ ਐਜ਼ it ਇਹਦੀਆਂ ਬਾਹਾਂ ਲਾਈਟ weight ਤੇ ਇਹਦਾ ਨੈਕ ਹੀ ਭਾਰੀ ਹੈ, ਠੀਕ ਹੈ। ਬਾਕੀ ਸਾਰੇ ਪੈਨਲ ਤੇ ਇਦਾਂ ਕੰਮ ਆਊਗਾ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਹੈ ਇਹ ਸਾਰਾ, ਪਿਓਰ ਵੈਲਵਟ ਤੇ ਇਹ ਬਣਿਆ ਹੋਇਆ, ਠੀਕ ਹੈ ਜੀ। ਪਲੱਸ ਇਹਦੇ ਨਾਲ ਆਪਾਂ ਨੇ ਸ਼ਿਮਰ ਦਾ ਪਿਸਤਾ ਕਲਰ ਦਾ ਦੁਪੱਟਾ ਰੱਖਿਆ ਹੈਗਾ। ਦੁਪੱਟੇ ਨੂੰ ਇਦਾਂ ਆਪਾਂ ਲੈਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਤੁਸੀਂ ਇਹ ਵਾਲਾ ਸੂਟ ਆ ਜਿਹੜਾ ਉਹ ਫਲੈਟ ਪੰਤਾਲੀ ਸੌ ਦੀ ਰੇਂਜ ਦੇ ਵਿੱਚ ਜਿਹੜਾ ਉਹ ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਵੀ ਕਲਰ ਆਪਸ਼ਨਸ ਹੈਗੀਆਂ ਨੇ ਸਾਡੇ ਕੋਲ ਤੇ ਕਲਰ ਆਪਸ਼ਨ ਦੇ ਲਈ ਤੁਹਾਨੂੰ ਪਲੀਜ਼ WhatsApp ਕਰਨਾ ਪਊਗਾ ਤੇ ਸਟਿਚਿੰਗ ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜੀ ਉਹ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਵੈਲਵਟ ਦੇ ਉੱਤੇ ਸੂਟ ਰਹਿਣ ਵਾਲਾ ਆਪਣਾ ਤੇ ਆਪਾਂ ਨੇ ਇਹਨੂੰ ਸਿੰਥੈਟਿਕ ਲਾਈਨਿੰਗ ਲਾ ਕੇ ਇਹਨੂੰ ਸਟਿਚਿੰਗ ਕਰੀ ਹੈ, ਠੀਕ ਹੈ ਜੀ। ਤੇ ਇਹ ਵਾਲਾ ਆਪਣਾ ਹੈਂਡ ਵਰਕ ਦਾ ਪੀਸ ਹੈ ਤੇ ਰੀਜਨੇਬਲ ਰੇਟ ਦੇ ਵਿੱਚ ਆ ਤੇ ਤੁਸੀਂ ਇਹ ਸੂਟ ਦੀ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪੀਸ ਆਪਾਂ ਦਿਖਾ ਰਹੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦਾ ਲੁੱਕ ਚੈੱਕ ਕਰੋ, ਹੈਂਡ ਵਰਕ ਦੇ ਵਿੱਚ ਪੀਸ ਹੈਗਾ, ਠੀਕ ਹੈ ਜੀ। ਆਪਣੇ ਕੋਲ ਜਿਹੜਾ ਫੈਬਰਿਕ ਆ, ਲੂਜ਼ ਫੈਬਰਿਕ ਦੇ ਵਿੱਚ ਇਹ ਪੀਸ ਆਉਂਦੇ ਨੇਗੇ। ਸਭ ਤੋਂ ਪਹਿਲਾਂ ਇਹ ਪਾਕਟ ਫਰੈਂਡਲੀ ਸੂਟ ਹੋ ਜਾਣਗੇ, ਠੀਕ ਹੈ ਜੀ, ਤੇ ਹੈਂਡ ਵਰਕ ਦਾ ਵੀ ਵਿੱਚ ਕੰਮ ਹੋ ਜਾਊਗਾ। ਤੇ ਮੈਂ ਤੁਹਾਨੂੰ ਇਹਦੀ ਲੁੱਕ ਚੈੱਕ ਕਰਾਉਣੀ ਆ। ਇਹ ਮੋਸਟਲੀ ਵਾਈਟ ਕਲਰ ਦੇ ਵਿੱਚ ਹੁੰਦਾ ਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਪੀਸ ਹੈਗਾ, ਠੀਕ ਹੈ ਜੀ, ਇਹ ਇਹ ਹੈਗਾ ਚਨੌਨ ਦੇ ਉੱਪਰ, ਠੀਕ ਹੈ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹੈਂਡ ਵਰਕ ਦੇ ਵਿੱਚ ਮਿਕਸ ਮੈਚ ਕੰਮ ਆ ਸਾਰਾ ਇਹ।
ਠੀਕ ਹੈ ਜੀ। ਇਹ ਹੈਗਾ ਪੀਸ ਤੇ ਆਪਾਂ ਨੇ ਇਦਾਂ ਇਹਨੂੰ ਲੇਸ ਦੀ ਡਿਟੇਲਿੰਗ ਪਲੱਸ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਹੈਗਾ ਪਰਪਲ ਕਲਰ ਦਾ ਬਹੁਤ ਸੋਹਣਾ ਜਿਹਾ ਸੂਟ ਤੇ ਇਹਦੀ ਹੈਗੀ ਆ ਬੈਕ ਪਲੇਨ। ਤੁਸੀਂ ਇਹਦੀ ਫਰੰਟ ਬੈਕ ਦੋਨੋਂ ਪੱਲੇ ਵੀ ਆ ਸੇਮ ਲੈ ਸਕਦੇ ਹੋ, ਤੇ ਪਰ ਆਪਾਂ ਨੇ ਪਲੇਨ ਰੱਖਿਆ ਕਿਉਂਕਿ ਬਜਟ ਦੇ ਵਿੱਚ ਵੀ ਸੂਟ ਰੱਖਣਾ ਵਾ, ਸੋ ਆਪਾਂ ਨੇ ਇਹਨੂੰ ਇਦਾਂ ਕੀਤਾ, ਠੀਕ ਹੈ ਜੀ। ਪਲੱਸ ਇਹਦੇ ਹੈਵੀ ਚਾਕ ਘੇਰੇ ਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਕਰੀ ਹੈ, ਸਿੰਥੈਟਿਕ ਲਾਈਨਿੰਗ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ ਸੂਟ ਨੂੰ। ਇਹ ਨਾਲ ਜਿਹੜੀ ਸਲਵਾਰ ਰਹਿਣ ਵਾਲੀ ਉਹ ਹੈਗੀ ਆ, ਠੀਕ ਹੈ ਜੀ, ਕਰੇਪ ਦੀ। ਤੇ ਕਰੇਪ ਦੀ ਆਪਾਂ ਤਾਂ ਕਰਕੇ ਲਗਾਈ ਹੈ ਕਿਉਂਕਿ ਕਈ ਵਾਰ ਨਾ ਚਨੂਨ ਦਾ ਥੋੜਾ ਸ਼ਰਿੰਕ ਹੋਣ ਦਾ ਡਰ ਹੋ ਜਾਂਦਾ ਹੈਗਾ, ਸੋ ਆਪਾਂ ਨੇ ਕਰੇਪ ਦੀ ਲਾਈ ਹੈ ਤੇ ਜ਼ਿਆਦਾ ਸ਼ਾਈਨ ਵੀ ਇਹਦੀ ਇਹਦੇ ਨਾਲ ਜ਼ਿਆਦਾ ਸੋਹਣੀ ਲੱਗਦੀ ਹੈ। ਤੇ ਇਹ ਹੈਗੀ ਹੈ ਸਟ੍ਰੇਟ ਸਲਵਾਰ ਇਹਦੇ ਨਾਲ, ਠੀਕ ਹੈ ਜੀ। ਤੇ ਤੁਸੀਂ ਇਹਦੇ ਨਾਲ ਕੋਈ ਵੀ ਪੀਸ ਆ ਜਿਹੜਾ ਉਹ ਮਤਲਬ ਪੈਟਰਨ ਆ ਉਹ ਬਣਵਾ ਸਕਦੇ ਹੋ, ਠੀਕ ਹੈ ਜੀ। ਇਹ ਪੀਸ ਆ, ਇਹਦੇ ਨਾਲ ਆਪਾਂ ਨੇ ਰੱਖਿਆ ਹੈਗਾ ਚਨੋਨ ਦਾ ਦੁਪੱਟਾ, ਠੀਕ ਹੈ ਜੀ। ਤੁਸੀਂ ਚਨੋਨ ਦਾ ਵੀ ਲੈ ਸਕਦੇ ਹੋ, ਔਰਗੈਂਜ਼ਾ ਦਾ ਵੀ ਲੈ ਸਕਦੇ ਹੋ। ਤੇ ਆਪਾਂ ਸੇਮ ਐਜ਼ it ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਇਦਾਂ ਲਾਈਨਾਂ ਲਾਈਆਂ ਨੇ ਵੀ ਖਾਲੀ ਲੁੱਕ ਨਾ ਆਵੇ, ਤੇ ਪਲੱਸ ਇਦਾਂ ਇਹਨੂੰ ਹੈਂਗਿੰਗ ਲੇਸ ਦਿੱਤੀ ਹੈਗੀ, ਠੀਕ ਹੈ ਜੀ। ਜਿਹੜੀ ਘੇਰੇ ਤੇ ਦਿੱਤੀ ਹੈ ਉਹੀ ਆਪਾਂ ਨੇ ਦੁਪੱਟੇ ਨੂੰ ਲੈਸ ਦਿੱਤੀ ਹੈਗੀ। ਇਹ ਹੈਗੀ ਲੈਸ ਦੀ ਡਿਟੇਲਿੰਗ, ਠੀਕ ਹੈ ਜੀ। ਇਹ ਹੈਗਾ ਬਹੁਤ ਸੋਹਣਾ ਜਿਹਾ ਦੁਪੱਟਾ ਤੇ ਇਹ ਹੈਗਾ ਆਪਣਾ ਪੀਸ। ਤੁਸੀਂ ਇਹ ਪੀਸ ਆ ਜਿਹੜਾ ਸਾਡੇ ਕੋਲੋਂ ਲੈ ਸਕਦੇ ਹੋਗੇ। ਪ੍ਰੋਪਰ ਪੀਸ ਦੀ ਲੁੱਕ ਤੁਹਾਨੂੰ ਮੈਂ ਚੈੱਕ ਕਰਵਾਉਣੀ ਹੈ, ਠੀਕ ਹੈ ਜੀ, ਵੀ ਇਹ ਪੀਸ ਕਿਵੇਂ ਕਿੱਦਾਂ ਲੱਗਦਾ ਹੈਗਾ। ਆਹ ਦੇਖੋ, ਸ਼ਾਈਨ ਦੇਖ ਸਕਦੇ ਹੋ ਤੁਸੀਂ ਵਰਕ ਦੀ। ਸਾਰਾ ਪੀਸ ਜਿਹੜਾ ਕੀ ਹੈ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਔਰਗੈਂਜ਼ਾ ਦੁਪੱਟਾ ਜਿਵੇਂ ਲਾਈਨਾਂ ਵਾਲਾ ਆ ਰਿਹਾ ਜਾਂ ਮਤਲਬ ਬਹੁਤ ਤਰ੍ਹਾਂ ਦੇ ਟ੍ਰੈਂਡਿੰਗ ਦੇ ਵਿੱਚ ਜਿਹੜੇ ਜਿਵੇਂ ਜਿਵੇਂ ਚੱਲ ਰਹੇ ਨੇਗੇ ਦੁਪੱਟੇ, ਤੁਸੀਂ ਉਹਦੇ ਵਿੱਚੋਂ ਵੀ ਇਹਦੇ ਲਗਵਾ ਸਕਦੇ ਹੋ। ਤੇ ਇਹ ਹੈਗਾ ਪੀਸ ਆਪਣਾ। ਤੁਸੀਂ ਇਹ ਵਾਈਟ ਫੈਬਰਿਕ ਹੁੰਦਾ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਕਸਟਮਰ ਨੇ lavender colour, proper purple colour ਦਾ ਕਰਵਾਇਆ ਹੈਗਾ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਅਗਲਾ ਪੀਸ ਹੈਗਾ ਜੀ ਆਪਣਾ ਬਹੁਤ ਸੋਹਣਾ ਫੈਬਰਿਕ ਹੈ, ਠੀਕ ਹੈ ਜੀ। ਇਹ ਫੈਬਰਿਕ ਨਾ ਸਾਰੇ ਇੱਕ ਵਾਰ ਜ਼ਰੂਰ ਟਰਾਈ ਕਰੋ, ਬਹੁਤ ਸੋਹਣਾ ਫੈਬਰਿਕ ਹੈਗਾ। ਇਹ ਫੈਬਰਿਕ ਨਾ ਜਿਵੇਂ ਮਰਜ਼ੀ ਤੁਸੀਂ ਵਾਸ਼ ਕਰ ਲਓ ਤੇ ਇਹ ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਨੂੰ। ਤੇ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਜਿਹੜਾ ਚੈੱਕ ਕਰ ਸਕਦੇ ਹੋ, ਡਬਲ ਸ਼ਾਈਨ ਦੇ ਵਿੱਚ ਇਹ ਫੈਬਰਿਕ ਹੈਗਾ, ਠੀਕ ਹੈ ਜੀ। ਤੇ ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਹੈ। ਸਭ ਤੋਂ ਪਹਿਲਾਂ ਇਹਦਾ ਨੈਕ ਦਾ ਕੰਮ ਚੈੱਕ ਕਰੋ ਤੁਸੀਂ ਪੀਸ ਦਾ, ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਪੀਸ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਨੈਕ ਤੇ ਬਹੁਤ ਸੋਹਣਾ ਜਿਹਾ ਹੈਂਡ ਵਰਕ ਹੈਗਾ। ਇਸ ਤੋਂ ਬਾਅਦ ਇਹਦੀ ਬਾਜੂ ਤੇ ਵੀ ਸੇਮ ਐਦਾਂ ਵਰਕ ਆਊਗਾ, ਠੀਕ ਹੈ ਜੀ। ਇੱਥੇ ਬੜਾ ਸਾਰਾ ਫਲਾਵਰ ਦਾ ਬੂਟਾ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਸਾਰਾ ਤੁਸੀਂ ਦੇਖ ਸਕਦੇ ਹੋ ਉੱਪਰ ਸਾਰਾ ਦਬਕਾ, ਪਰਲ ਸੀਕੁਐਂਸ, ਆਪਣਾ ਹਰ ਹਰ ਇੱਕ ਚੀਜ਼ ਆਪਾਂ ਜਿਹੜੀ ਵਧੀਆ ਯੂਜ਼ ਕਰੀ ਹੈਗੀ। ਤੇ ਸੇਮ ਐਜ਼ it ਇਹਦੀ ਜਿਹੜੀ ਆ ਬੇਲ ਆਊਗੀ, ਠੀਕ ਹੈ ਜੀ। ਇਹੀ ਬੇਲ ਸੇਮ ਨੈਕ ਤੇ ਪਾਈ ਹੈ, ਸੇਮ ਆਪਾਂ ਨੇ ਘੇਰੇ ਤੇ ਪਾਈ ਹੈ, ਪਲੱਸ ਇਹਨੂੰ ਆਪਾਂ ਨੇ ਗੋਲਡਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਹ ਹੈਗੀ ਗੋਲਡਨ ਕਲਰ ਦੀ ਫਿਨਿਸ਼ਿੰਗ ਨਾਲ ਇਹਦੇ। ਤੇ ਫਿਰ ਇਹਦੇ ਨਾਲ ਹੈਗਾ ਜੀ ਆਪਣੇ ਚਾਕ ਦੇ ਉੱਪਰ ਆਊਗਾ ਇਦਾਂ ਪੈਚ, ਠੀਕ ਹੈ ਜੀ। ਤੇ ਸੇਮ ਇਹਦੇ ਤੇ ਘੇਰੇ ਤੇ ਘੇਰੇ ਤੇ ਬਹੁਤ ਸੋਹਣੀ ਜੀ ਬੇਲ ਆਊਗੀ, ਠੀਕ ਹੈ ਜੀ। ਤਿੰਨ ਇੰਚ ਤੱਕ ਆਸ-ਪਾਸ ਇਹ ਬੇਲ ਹੈਗੀ ਹੈ। ਬਹੁਤ ਸੋਹਣਾ ਜਿਹਾ ਹੈਵੀ ਲੁੱਕ ਪੀਸ ਹੈਗੀ, ਠੀਕ ਹੈ ਜੀ ਇਹਦੀ। ਤੇ ਇੱਧਰ ਚੈੱਕ ਕਰ ਸਕਦੇ ਹੋ, ਦਮ ਵੀ ਬਣੀ ਹੋਈ ਹੈਗੀ। ਤੇ ਇਹ ਹੈਗਾ ਪੂਰਾ ਸੂਟ। ਤੇ ਸੂਟ ਦਾ ਜੇ ਤੁਸੀਂ ਪ੍ਰਾਈਸ ਪਤਾ ਕਰੋਗੇ ਤੇ ਇੰਨਾ ਕੁ ਜ਼ਿਆਦਾ ਰੀਜ਼ਨੇਬਲ ਆ, ਕੋਈ ਪ੍ਰਾਈਸ ਇਹ ਦੇ ਵੀ ਨਹੀਂ ਸਕਦਾ, ਠੀਕ ਹੈ ਜੀ, ਜਿਹੜਾ ਪ੍ਰਾਈਸ ਦੇ ਵਿੱਚ ਅਸੀਂ ਇਹ handwork ਦਾ ਪੀਸ ਤਿਆਰ ਕਰਿਆ, ਠੀਕ ਹੈ ਜੀ। ਤੇ ਸਾਡਾ ਮੇਨ ਮੋਟਿਵ ਇਹ ਹੈ ਵੀ ਹਰ ਇੱਕ ਕੋਈ ਨਾ ਜਿਹੜਾ ਬੁਟੀਕ ਪੀਸ ਪਾਵੇ ਤੇ ਸਾਡੇ ਕੋਲੋਂ ਜਿਹੜਾ ਇੱਕ ਵਾਰ ਕਸਟਮਰ ਜੁੜ ਗਿਆ ਤੇ ਉਹ ਸਦਾ ਸਾਡੇ ਕੋਲੋਂ ਜਿਹੜਾ ਪੀਸ ਨੇ ਉਹ ਲੈਂਦੇ ਰਹਿੰਦੇ ਨੇ, ਠੀਕ ਹੈ ਜੀ। ਵੀ ਲੈਂਦੇ ਰਹੋ ਵੀ ਤੁਸੀਂ, ਇਸ ਹਿਸਾਬ ਨਾਲ ਅਸੀਂ ਪੀਸ ਤੁਹਾਨੂੰ ਤਿਆਰ ਕਰਕੇ ਦਿੰਦੇ ਹਾਂ। ਸੇਮ ਇਹਦੇ ਉੱਤੇ ਰਹੂਗਾ ਬਾਟਮ ਤੇ ਵਰਕ, ਠੀਕ ਹੈ ਜੀ। ਬਾਟਮ ਤੁਸੀਂ ਪਟਿਆਲਾ ਵੀ ਬਣਵਾ ਸਕਦੇ ਹੋ, ਸਟ੍ਰੇਟ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੂੰ ਜਿਵੇਂ ਦੀਆਂ ਵੀ ਪਸੰਦ ਨੇ, ਆਪਾਂ ਸੇਮ ਕਸਟਮਾਈਜ਼ ਕਰਕੇ ਦਿੰਦੇ ਹਾਂ, ਠੀਕ ਹੈ ਜੀ। ਪਲੱਸ ਇਹਦੇ ਨਾਲ ਹੈਗਾ ਫੁੱਲ ਪਿਓਰ ਚਨੋਨ ਦਾ ਦੁਪੱਟਾ, ਠੀਕ ਹੈ ਜੀ। ਪਿਓਰ ਚਨੋਨ ਦਾ ਦੁਪੱਟਾ ਰਹਿਣ ਵਾਲਾ, ਫੋਰ ਸਾਈਡ ਦਾ ਲੇਸ। ਤੇ ਥੋੜਾ ਜਿਹਾ ਵੀਡੀਓ 'ਚ ਕਲਰ ਦਾ ਫਰਕ ਆ ਰਿਹਾ, ਬਟ ਉੱਦਾਂ ਰਿਐਲਿਟੀ ਦੇ ਵਿੱਚ ਕਲਰ ਹੈ ਜਿਹੜਾ ਤੁਹਾਨੂੰ ਬਿਲਕੁਲ ਸੇਮ ਮਿਲੂਗਾ, ਠੀਕ ਹੈ ਜੀ। ਇਹ ਹੈਗਾ ਪੀਸ, ਆਪਣੀ ਪੀਸ ਦੀ ਲੁੱਕ ਪ੍ਰੋਪਰ ਮਹਿਰੂਨ ਕਲਰ ਦੇ ਉੱਪਰ ਪੀਸ ਬਣਿਆ ਹੋਇਆ। ਪਿਓਰ ਜਿਹੜਾ ਆਪਣਾ ਸਿਲਕ ਪੀਸ ਹੁੰਦਾ ਨਾ ਜਿਹੜਾ ਬਹੁਤ ਕਾਫੀ ਮਤਲਬ ਅਪਰੋਕਸ ਇੱਕ ਹਜ਼ਾਰ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੀਸ ਹੁੰਦਾ ਪਿਓਰ ਸਿਲਕ ਦਾ, ਠੀਕ ਹੈ ਜੀ। ਸੇਮ ਉਹ ਫੈਬਰਿਕ ਦੀ ਤਰ੍ਹਾਂ ਇਹਨੂੰ ਫੀਲ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਉੱਦਾਂ ਦੀ ਸੇਮ ਫਿਨਿਸ਼ਿੰਗ ਆਊਗੀ ਜਿੱਦਾਂ ਤੁਹਾਨੂੰ ਇਹਦੇ ਵਿੱਚ ਦਿਖ ਰਹੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਪੀਸ ਬਹੁਤ ਜ਼ਿਆਦਾ ਸੋਹਣਾ ਤੇ ਤੁਸੀਂ ਇਹਦੀ ਬੁਕਿੰਗ ਸਾਨੂੰ ਕਿਸੇ ਵੀ ਕਲਰ ਤੇ ਦੇ ਸਕਦੇ ਹੋ, ਠੀਕ ਹੈ ਜੀ। ਤੇ ਪ੍ਰਾਈਸ ਲਈ ਤੁਹਾਨੂੰ ਪਲੀਜ਼ WhatsApp ਕਰਨਾ ਪਊ, ਕਿਉਂਕਿ ਪ੍ਰਾਈਸ ਅਸੀਂ ਇੱਥੇ ਰਿਵੀਲ ਨਹੀਂ ਕਰਦੇ ਹੈਗੇ, ਤੇ ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਘੱਟ ਵੱਧ ਕਰਵਾ ਸਕਦੇ ਹੋ। ਤੇ ਸਾਡੇ ਪ੍ਰਾਈਸ ਵੈਸੇ ਵੀ ਬਹੁਤ ਜੈਨੂਇਨ ਹੁੰਦੇ ਨੇਗੇ, ਠੀਕ ਹੈ ਜੀ। ਹਰ ਕੋਈ ਹੈ ਜਿਹੜਾ ਇੱਕ ਦੋ ਸੂਟ ਬਾਈ ਕਰ ਹੀ ਲੈਂਦਾ ਗਾ, ਠੀਕ ਹੈ ਜੀ। ਤੇ ਤੁਸੀਂ ਇਹਦਾ ਜਿਹੜਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਕੁਐਰੀਜ਼ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪੀਸ ਆ, ਠੀਕ ਹੈ ਜੀ, ਇਹ ਤਾਂ ਹੁਣ ਤੱਕ ਦਾ ਸਭ ਤੋਂ ਹੌਟ ਸੇਲਿੰਗ ਸਾਡਾ ਆਰਟੀਕਲ ਰਿਹਾ ਹੀ ਰਿਹਾ। ਮੋਸਟਲੀ ਅਸੀਂ ਇਹ ਰਸਟ ਕਲਰ ਤੇ ਹੀ ਬਣਾਇਆਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਸ ਵਾਰ ਦਿਖਾਉਣ ਦਾ ਮਕਸਦ ਕੀ ਹੈ? ਕਿਉਂਕਿ ਆਪਾਂ ਨੇ ਫੈਬਰਿਕ ਚੇਂਜ ਕਰਿਆ। ਆਪਾਂ ਨਾਰਮਲ ਕਰੇਪ ਤੇ ਯੂਜ਼ ਕਰਦੇ ਹਾਂ ਤੇ ਇਸ ਵਾਰ ਆਪਾਂ ਨੇ ਇਹ ਹੈਗਾ ਇਹ ਸ਼ਿਮਰ ਤੇ ਫੈਬਰਿਕ ਪੀਸ ਲਾਇਆ ਹੈਗਾ ਇਹ, ਠੀਕ ਹੈ। ਸਭ ਤੋਂ ਪਹਿਲਾਂ ਇਹ handwork ਦਾ ਹੀ ਪੀਸ ਆ, ਠੀਕ ਹੈ ਜੀ। ਤੇ ਰੇਂਜ ਵੀ ਇੰਨੀ ਕੁ ਜ਼ਿਆਦਾ ਸੋਹਣੀ ਤੇ ਇੰਨਾ ਪਿਆਰਾ ਹੈਵੀ ਪੀਸ। ਸਭ ਤੋਂ ਪਹਿਲਾਂ ਸ਼ਾਈਨ ਦੇਖ ਸਕਦੇ ਹੋ ਤੁਸੀਂ ਵਰਕ ਦੀ, ਤੇ ਬਹੁਤ ਵਧੀਆ ਕੰਪਨੀ ਦੀ ਆਪਾਂ ਨੇ ਜਿਹੜੀ ਸ਼ਿਮਰ ਦਾ ਫੈਬਰਿਕ ਲਾਇਆ ਹੈਗਾ, ਠੀਕ ਹੈ ਜੀ। ਇਹ ਹੋ ਗਿਆ ਤੇ ਘੇਰੇ ਦਾ ਕੰਮ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਪੀਸ ਨੂੰ, ਪੀਸ ਹੈਵੀ ਕਿੰਨਾ ਗਾ, ਚੈੱਕ ਕਰੋ ਤੁਸੀਂ, ਠੀਕ ਹੈ ਜੀ। ਇਹਦੇ ਘੇਰਾ, ਚਾਕ ਘੇਰਾ, ਠੀਕ ਹੈ ਜੀ, same as it, plus center ਦੇ ਵਿੱਚ ਆਪਣੇ ਆਪਣੇ ਥੋੜਾ ਥੋੜਾ ਸੀਕੁਐਂਸ ਵਰਕ ਆਏਗਾ, ਠੀਕ ਹੈ ਜੀ। ਫਿਰ ਇਹਦੇ ਪਲੱਸ ਪੁਆਇੰਟ ਨੈਕ ਤੇ ਵੀ ਕੰਮ ਆਊਗਾ, ਠੀਕ ਹੈ ਜੀ। ਨੈਕ ਤੇ ਵੀ ਸਾਰਾ ਸੀਕੁਐਂਸ ਦਾ ਕੰਮ ਆਊਗਾ। ਤੁਸੀਂ ਇਹਨੂੰ ਹੈਵੀ ਵੀ ਕਰਾ ਸਕਦੇ ਹੋ। ਵੈਸੇ ਇਦਾਂ ਬਹੁਤ ਸੋਹਣਾ ਜਿਹਾ, ਨਾ ਹੈਵੀ ਨਾ ਲਾਈਟ ਪੀਸ ਬਹੁਤ ਬਣਿਆ, ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਇਹਦੀਆਂ ਆ ਜਾਂਦੀਆਂ ਨੇ ਫੁੱਲ ਹੈਵੀ ਆਰਮਸ, ਠੀਕ ਹੈ ਜੀ। ਬਾਹਾਂ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਭਾਰੀ ਬਾਹਾਂ ਨੇਗੀਆਂ, ਠੀਕ ਹੈ ਜੀ। ਸਾਰਾ ਇਹ ਨਹੀਂ ਹੈਗਾ ਵੀ ਕਿਸੇ ਜਗ੍ਹਾ ਤੋਂ ਆਪਾਂ ਨੇ ਵਰਕ ਨੂੰ ਛੱਡ ਦਿੱਤਾ, ਸਾਰੇ ਕਿਤੋਂ ਜਿਹੜੀ ਪੀਸ ਆ ਇਹ ਇਹ ਤੁਹਾਨੂੰ ਇਦਾਂ ਹੀ ਹੈਵੀ ਮਿਲੂਗਾ, ਠੀਕ ਹੈ ਜੀ। ਪਲੱਸ ਆਪਾਂ ਇਹਨੂੰ ਫਿਨਿਸ਼ਿੰਗ ਵੀ ਕਰੀ ਹੈਗੀ ਇਸ ਵਾਰ, ਠੀਕ ਹੈ ਜੀ। ਪ੍ਰਾਈਸ ਹੈ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਲਾ ਸਕਦੇ ਹੋਗੇ, ਠੀਕ ਹੈ ਜੀ। ਕਿਸੇ ਨੇ ਫਿਨਿਸ਼ਿੰਗ ਕਰਵਾਉਣੀ ਹੈ, ਕਿਸੇ ਨੇ ਨਹੀਂ ਵੀ ਕਰਵਾਉਣੀ, ਠੀਕ ਹੈ ਜੀ, ਉਹ ਤੁਸੀਂ ਆਪਣੇ ਅਕੋਰਡਿੰਗ ਆ ਪੀਸ ਨੂੰ ਰੈਡੀ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਆਪਣਾ, ਇਹਦੇ ਫੁੱਲ ਹੈਵੀ ਬਾਹਾਂ ਨੇਗੀਆਂ, ਠੀਕ ਹੈ ਜੀ। ਪਲੱਸ ਇਹਦੇ ਨਾਲ ਹੈਗਾ ਸਲਵਾਰ ਤੇ ਵਰਕ, ਠੀਕ ਹੈ ਜੀ। ਇਹਦੀ ਦੀਆਂ ਸਾਰੀਆਂ ਪਟਿਆਲਾ ਸਲਵਾਰਾਂ ਨੇਗੀਆਂ, ਸੋ ਆਪਾਂ ਨੇ ਇਹਨੂੰ ਸ਼ੇਪ ਵੀ ਪਟਿਆਲਾ ਸਲਵਾਰਾਂ ਦੇ ਅਕੋਰਡਿੰਗ ਹੀ ਵਰਕ ਕਰਿਆ, ਠੀਕ ਹੈ ਜੀ। ਤੇ ਇਹ ਚੈੱਕ ਕਰ ਸਕਦੇ ਹੋ ਤੁਸੀਂ ਵਰਕ, ਠੀਕ ਹੈ ਜੀ। ਪ੍ਰੋਪਰ ਹੈਵੀ ਜਿਹੜਾ ਵਰਕ ਆਊਗਾ। ਪਲੱਸ ਆਪਾਂ ਨੇ ਇਹਨੂੰ ਰਾਣੀ ਕਲਰ ਦੇ ਨਾਲ ਇਹਨੂੰ ਕੀ ਆ ਹਾਈਲਾਈਟ ਕਰਿਆਗਾ, ਡਬਲ ਟੋਨ ਦੇ ਵਿੱਚ ਆਪਾਂ ਨੇ ਇਹਨੂੰ ਪੀਸ ਬਣਾਇਆ, ਠੀਕ ਹੈ ਜੀ। ਬਹੁਤ ਸੋਹਣੀ ਜਿਹੀ ਗੈਟਅਪ ਆ ਰਹੀ ਹੈ ਤੇ ਬਹੁਤ ਹੈਵੀ ਪੀਸ ਹੈਗਾ ਇਹ। ਤੇ ਇਹ ਹੈਗਾ ਪੀਸ। ਇਸ ਤੋਂ ਬਾਅਦ ਆਪਾਂ ਨੇ ਇਹਦੇ ਨਾਲ ਵੀ ਰੱਖਿਆ ਫੁੱਲ ਪਿਓਰ ਚਿਨੋਨ ਦਾ ਦੁਪੱਟਾ, ਠੀਕ ਹੈ ਜੀ। ਤੇ ਦੁਪੱਟੇ ਨੂੰ ਆਪਾਂ ਮਲਟੀ ਕਲਰ ਦੇ ਵਿੱਚ ਇੱਦਾਂ ਡਾਈ ਕਰਿਆ ਤੇ ਆਪਾਂ ਨੇ ਇਹਨੂੰ ਬਹੁਤ ਸੋਹਣੀ ਜਿਹੀ ਇੱਦਾਂ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਮਤਲਬ ਜਿਹੜਾ ਸਾਡੇ ਕੋਲ ਹੌਟ ਸੇਲਿੰਗ ਸਾਡਾ ਮਤਲਬ ਇਹ ਰਿਹਾ ਹੈਗਾ ਤੇ ਉਹਦੇ ਵਿੱਚ ਜਿਹੜੀ ਚੀਜ਼ ਅਸੀਂ ਇੱਕ ਵਾਰ ਤੁਹਾਨੂੰ ਲਾ ਕੇ ਦਿੱਤੀ ਆ, ਮੋਸਟਲੀ ਕਸਟਮਰਸ ਨੇ ਉਹੀ ਪਸੰਦ ਕਰੀ ਆ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਜਿਹੜੀ ਲੇਸ ਵਗੈਰਾ ਹਨਾ, ਜਿਵੇਂ ਆਪਾਂ ਦੋ ਡਬਲ ਕਲਰ ਦਾ ਦੁਪੱਟਾ ਕਰਿਆ, ਤੁਸੀਂ ਸਿੰਗਲ ਦਾ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕੰਬੀਨੇਸ਼ਨ ਦੇ ਵਿੱਚ ਵੀ ਬਣਾ ਸਕਦੇ ਹੋ, ਕੰਬੀਨੇਸ਼ਨ ਨੂੰ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਰਸਟ ਕਲਰ ਤਾਂ ਐਵਰਗਰੀਨ ਕਲਰ ਇਸ ਵਾਰ ਸੀਜ਼ਨ ਦੇ ਵਿੱਚ ਬਹੁਤ ਰਿਹਾ, ਤੇ ਤੁਸੀਂ ਹਨਾ ਇਹ ਵੀ ਵਿਆਹਾਂ ਦੇ ਲਈ ਜਿਹੜਾ ਪੀਸ ਹੈਗਾ ਉਹ ਬੁੱਕ ਕਰ ਸਕਦੇ ਹੋ। ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਰਹਿਣ ਵਾਲੇ ਨੇ, ਠੀਕ ਹੈ ਜੀ। ਇਹ ਹੈਗਾ ਪੀਸ ਤੇ ਮੈਂ ਤੁਹਾਨੂੰ ਕਲੋਜ਼ਰ ਵੀ ਇੱਕ ਵਾਰ ਇਹਦੀ ਵੀਡੀਓ ਦਿਖਾ ਦਿੰਦੀ ਹਾਂ, ਠੀਕ ਹੈ ਜੀ।
ਇਹ ਰਹਿਣ ਵਾਲਾ ਇਹਦਾ ਬਾਹਾਂ ਦਾ ਕੰਮ, ਨੈਕ ਦਾ ਕੰਮ, ਤੇ ਤੁਸੀਂ ਫੈਬਰਿਕ ਦੇ ਵਿੱਚ ਸ਼ਾਈਨ ਦੇਖ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਨੂੰ ਬਹੁਤ ਜ਼ਿਆਦਾ ਸ਼ਾਈਨ ਮਿਲੂਗੀ, ਹਨਾ, ਬਟ ਸੋਬਰ ਜਿਹਾ ਪੀਸ ਆ ਸਾਡਾ ਇਹ। ਤੇ ਦਬਕਾ ਪ੍ਰੋਪਰ, ਇਹ ਨਹੀਂ ਹੈਗਾ ਵੀ ਦਬਕਾ ਨਹੀਂ ਅਸੀਂ ਲਗਵਾਇਆ, ਦਬਕਾ ਵੀ ਬਹੁਤ ਜ਼ਿਆਦਾ ਪੀਸ ਦੇ ਵਿੱਚ ਲੱਗਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਕੰਮ ਹੋਇਆ। ਜੇ ਪ੍ਰਾਈਸ ਰੇਂਜ ਦੇਖੀ ਜਾਈਏ ਤਾਂ ਪ੍ਰਾਈਸ ਰੇਂਜ ਬਹੁਤ ਜ਼ਿਆਦਾ ਨੋਮੀਨਲ ਆ। ਫਿਨਿਸ਼ਿੰਗ ਪੱਟੀ ਕਰਕੇ ਦਿੱਤੀ ਹੈ, ਸਿੰਥੈਟਿਕ ਲਾਈਨਿੰਗ ਲਾ ਕੇ ਦਿੰਦੇ ਆ, ਠੀਕ ਹੈ ਜੀ। ਬਾਕੀ ਲਾਈਨਿੰਗ ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਲਵਾ ਸਕਦੇ ਹੋ। ਤੇ ਇਹ ਹੈਗੀ ਹੈ ਸੂਟ ਦੀ ਪੂਰੀ ਲੁੱਕ, ਠੀਕ ਹੈ ਜੀ। ਤੁਸੀਂ ਸੂਟ ਦੀ ਬੁਕਿੰਗ ਹੈ ਜਿਹੜੀ ਸਾਨੂੰ ਦੇ ਸਕਦੇ ਹੋ, ਉਹ ਵੀ ਕਿਸੇ ਵੀ ਕਲਰ ਤੇ, ਠੀਕ ਹੈ ਜੀ। ਅਸੀਂ ਇਹ ਰਸਟ ਕਲਰ ਜ਼ਿਆਦਾ ਬਣਾਇਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਲੈ ਸਕਦੇ ਹੋ, ਬਟ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਕਲਰ ਥੋੜ੍ਹਾ ਡਿਫਰੈਂਟ ਆ ਰਿਹਾ, ਬਟ ਇਹ ਬਹੁਤ ਸੋਹਣਾ ਜਿਹਾ ਰਸਟ ਕਲਰ ਹੈਗਾ, ਠੀਕ ਹੈ ਜੀ। ਤੇ ਇਹਦੀ ਤੁਸੀਂ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਠੀਕ ਹੈ ਜੀ। ਅਗਲਾ ਪੀਸ ਤੁਸੀਂ ਪਹਿਲਾਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ, ਠੀਕ ਹੈ ਜੀ। ਤੁਸੀਂ ਵਰਕ ਦੀ ਸ਼ਾਈਨ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਜ਼ਿਆਦਾ ਪਿਆਰਾ ਪੀਸ ਹੈਗਾ, ਸਾਰਾ ਦਬਕੇ ਦੇ ਨਾਲ, ਪਲੱਸ ਆਪਾਂ ਮਹਰੂਨ ਕਲਰ ਦੇ ਨਾਲ ਆਪਾਂ ਨੇ ਇਹਨੂੰ ਹਾਈਲਾਈਟ ਕਰਿਆ ਹੈਗਾ, ਠੀਕ ਹੈ ਜੀ। ਕੰਬੀਨੇਸ਼ਨ ਦਿੱਤਾ ਹੈਗਾ ਇਹਨੂੰ ਤੇ ਬਹੁਤ ਸੋਹਣਾ ਜਿਹਾ ਨਾ ਮੰਮੀ ਦੇ ਲਈ ਸਪੈਸ਼ਲ ਸੂਟ ਅਸੀਂ ਰੈਡੀ ਕਰਿਆ ਸੀਗਾ। ਇਹਦੇ ਪਤਾ ਨਹੀਂ ਕਿੰਨੇ ਕੁ ਪੀਸ ਤੋਂ ਨਿਕਲ ਚੁੱਕੇ ਨੇ, ਤੇ ਤੁਸੀਂ ਪਿਛਲੀ ਵੀਡੀਓ, ਜਿਹੜੇ ਭੈਣੇ ਰੈਗੂਲਰ ਸਾਡੇ ਵੀਡੀਓਜ਼ ਦੇਖਦੇ ਨੇ ਤੇ ਉਹਨਾਂ ਨੂੰ ਪਤਾ ਹੋਊ ਅਸੀਂ ਇਹ ਸੂਟ ਕਿੰਨੇ ਕੁ ਸੇਲ ਕਰ ਚੁੱਕੇ ਹਾਂ ਤੇ ਕਿੰਨੇ ਕੁ ਕਲਰਾਂ ਤੇ ਕਰ ਚੁੱਕੇ ਹੈਗੇ। ਤੇ ਇਹ ਬਹੁਤ ਰੇਂਜ ਵੀ ਇਹਦੀ ਇੰਨੀ ਕੁ ਜ਼ਿਆਦਾ ਨੋਮੀਨਲ ਆ ਨਾ, ਕੋਈ ਵੀ ਇਹਨੂੰ ਪੀਸ ਨੂੰ ਜਿਹੜਾ ਲੈ ਸਕਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਇਹਦਾ ਘੇਰੇ ਦਾ ਕੰਮ ਹੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਹੋਇਆ ਹੋਇਆ ਹੈਗਾ। ਜੇ ਆਪਾਂ ਬਾਜ਼ਾਰ ਦੇ ਵਿੱਚ ਲੈਣ ਜਾਈਏ ਤਾਂ ਇੰਨੇ ਕੁ ਵਿੱਚ ਤੁਹਾਨੂੰ ਬਿਨਾਂ ਸਿਉਂਤੇ ਸਮਾਏ ਸੂਟ ਮਿਲੂਗਾ, ਜਿੰਨੇ ਦੇ ਵਿੱਚ ਅਸੀਂ ਸੀਤਾ ਸਿਲਾਇਆ ਤੁਹਾਨੂੰ ਸੂਟ ਦਿੰਦੇ ਹਾਂ, ਠੀਕ ਹੈ ਜੀ। ਪਲੱਸ ਇਹਨੂੰ ਫਿਨਿਸ਼ਿੰਗ ਕਰਕੇ ਦਿੱਤੀ ਹੈਗੀ, ਠੀਕ ਹੈ ਜੀ। ਜਿਹੜੇ ਕਲਰ ਦੀ ਆਪਾਂ ਵਰਕ ਕਰਿਆ, ਤੁਸੀਂ ਮਹਿਰੂਨ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ, ਬਟ ਐਵਰਗਰੀਨ ਹੈਗਾ, ਠੀਕ ਹੈ ਜੀ, ਗੋਲਡਨ ਕਲਰ। ਪਲੱਸ ਇਹਦੇ ਨਾਲ ਹੈਗਾ ਆਪਣੀ ਨੈਕ ਤੇ ਵਰਕ, ਠੀਕ ਹੈ ਜੀ। ਸੇਮ ਐਜ਼ it ਇਦਾਂ ਨੈਕ ਤੇ ਵਰਕ ਰਹਿਣ ਵਾਲਾ ਗਾ ਤੇ ਇਦਾਂ ਹੈਵੀ ਇਹਦੀਆਂ ਬਾਹਾਂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਬਹੁਤ ਸੋਹਣਾ ਜੀ, ਥੋੜ੍ਹਾ ਜਿਹਾ ਕਲਰ ਡਾਰਕ ਆ ਰਿਹਾ ਵੀਡੀਓ ਦੇ ਵਿੱਚ, ਬਟ ਇਹ ਬਹੁਤ ਸੋਹਣਾ ਜਿਹਾ ਨਾ ਪਾਊਡਰ ਬਲੂ ਜਿਹਾ ਜਿਹੜਾ ਕਲਰ ਹੁੰਦਾ, ਸੇਮ ਐਜ਼ it colour ਹੈਗਾ ਇਹ। ਤੇ ਇਹ ਹੈਗਾ ਪੀਸ, ਬਹੁਤ ਸੋਹਣਾ ਜਿਹਾ ਪੀਸ ਹੈਗਾ ਇਹ। ਇਹਦੇ ਨਾਲ ਆਪਾਂ ਨੇ ਜਿਹੜੀ ਸਲਵਾਰ ਹੈਗੀ ਉਹ ਬਿਲਕੁਲ ਪਲੇਨ ਰੱਖੀ ਹੈ। ਤੁਸੀਂ ਪਲੇਨ ਸਲਵਾਰ ਤੇ ਵੀ ਵਰਕ ਵਗੈਰਾ ਕਰਵਾ ਸਕਦੇ ਹੋ। ਪਟਿਆਲਾ ਦੀ ਸਲਵਾਰ, ਪਟਿਆਲਾ ਸਲਵਾਰ ਪਸੰਦ ਕਰਦੇ ਹੋ, ਸੋ ਆਪਾਂ ਨੇ ਪਟਿਆਲਾ ਸਲਵਾਰ ਬਣਾਈ ਇਹਦੇ ਨਾਲ। ਤੇ ਇਹਦੇ ਨਾਲ ਹੈਗਾ ਆਪਣਾ ਪਿਓਰ ਦਾ ਦੁਪੱਟਾ।
ਦੁਪੱਟਾ ਵੀ ਆਪਾਂ ਨੇ, ਠੀਕ ਹੈ ਜੀ, ਆਪਾਂ ਉਸ ਵਰਕ ਨਾਲ ਦੀ ਆਪਾਂ ਨੇ ਜਿਹੜੀ ਲੇਸ ਦੀ ਡਿਟੇਲਿੰਗ ਦਿੱਤੀ ਹੈਗੀ, ਠੀਕ ਹੈ ਜੀ। ਤੁਸੀਂ ਇਹਨੂੰ ਜਿਹੜਾ ਵਿੱਚ ਵੀ ਵਰਕ ਕਰਵਾ ਸਕਦੇ ਹੋ ਦੁਪੱਟੇ ਤੇ, ਤੇ ਇੱਦਾਂ ਪਲੇਨ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਬਹੁਤ ਜ਼ਿਆਦਾ ਸੋਹਣਾ ਜਿਹਾ ਪੀਸ, ਤੇ ਪੀਸ ਦੀ ਤੁਸੀਂ ਗ੍ਰੇਸ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਪਿਆਰਾ ਪੀਸ ਹੈਗਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਹੁਣ ਕਲੋਜ਼ਰ ਵੀਡੀਓ ਜਿਹੜੀ ਕੋਲੋਂ ਦਿਖਾ ਰਹੀ ਹਾਂ, ਠੀਕ ਹੈ ਜੀ। ਇਹਦੀ ਵਰਕ ਤੁਸੀਂ ਚੈੱਕ ਕਰੋ, ਵਰਕ ਦਬਕਾ ਕਿੰਨਾ ਜ਼ਿਆਦਾ ਲਗਾਇਆ ਹੋਇਆ ਸੀ ਪੀਸ ਦੇ ਵਿੱਚ। ਤੇ ਇਹਦਾ ਹਾਂਜੀ, ਤੇ ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਹੈਗਾ, ਠੀਕ ਹੈ ਜੀ। ਤੇ ਇਹਦੇ ਨਾਲ ਮਹਿਰੂਨ ਕਲਰ ਦਾ ਦੁਪੱਟਾ, ਤੇ ਜਿਹੜਾ ਵਰਕ ਆ ਨਾ ਉਹ ਪ੍ਰੋਪਰ ਚਾਕਾਂ ਤੱਕ ਤੁਹਾਨੂੰ ਵਰਕ ਆਊਗਾ, ਠੀਕ ਹੈ ਜੀ। ਹਾਂਜੀ, ਤੇ ਇਹ ਇਹਦੇ ਘੇਰੇ ਦਾ ਕੰਮ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਘੇਰਾ ਵੀ ਨਾ ਬਹੁਤ ਹੈਵੀ ਬਣਿਆ ਹੋਇਆ ਹੈਗਾ, ਤੇ ਇਹ ਹੈਗਾ ਪੀਸ ਪ੍ਰੋਪਰ। ਇਸ ਤੋਂ ਬਾਅਦ ਆਪਣਾ ਅਨਸਟਿਚ ਵੀ ਜਿਹੜੇ ਸੂਟ ਅਸੀਂ ਤੁਹਾਨੂੰ ਦਿੰਦੇ ਹੈਗੇ, ਠੀਕ ਹੈ ਜੀ। ਤੁਸੀਂ ਸਟਿਚ ਤੇ ਸਾਡੇ ਕੋਲੋਂ ਅਨਸਟਿਚ ਜੇ ਮਰਜ਼ੀ ਲੈ ਸਕਦੇ ਹੋ। ਇਹ ਭੈਣ ਦਾ ਅਨਸਟਿਚ ਸੂਟ ਸੀ, ਇਹਨਾਂ ਨੇ ਕਿਸੇ ਨੂੰ ਗਿਫਟ ਕਰਨਾ ਸੀਗਾ ਸੂਟ, ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਇਹਦਾ ਵੀ, ਠੀਕ ਹੈ ਜੀ। ਤੇ ਆਪਾਂ ਇਹਨੂੰ ਮਲਟੀ ਕਲਰ ਯੂਜ਼ ਕਰੇ ਹੈਗੇ। ਇਹ ਇਹਦਾ ਕੰਮ ਰਹਿਣ ਵਾਲਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਇਹਦੇ ਦੋਨੇ ਸਾਈਡ ਕਾਰਨਰ ਤੇ ਆ ਜਾਏਗਾ, ਠੀਕ ਹੈ ਜੀ। ਪਲੱਸ ਇਹਦੇ ਚਾਕਾਂ ਦੇ ਕੰਮ ਹੈਗਾ, ਤੇ ਸੈਂਟਰ ਪੈਨਲ ਦੇ ਵਿੱਚ ਆਪਾਂ ਨੇ ਸਾਰੇ ਦੇ ਵਿੱਚ ਡਿਟੇਲਿੰਗ ਕਰੀ ਹੈ, ਤਾਂ ਕਿ ਦੀਦੀ ਨੇ ਕਿਹਾ ਸੀ ਵੀ ਸਾਨੂੰ ਕੋਈ ਲੈਂਥ ਦਾ ਇਸ਼ੂ ਨਹੀਂ ਹੋਣਾ ਚਾਹੀਦਾ। ਸੋ ਆਪਾਂ ਨੇ ਨੈਕ ਤੇ ਕੁਛ ਨਹੀਂ ਕਰਿਆ, ਖਾਲੀ ਜਿਹੜਾ ਘੇਰੇ ਘੇਰੇ ਦਾ ਕੰਮ ਕਰਿਆ ਤੇ ਚਾਕਾਂ ਦਾ ਕੰਮ ਕਰਿਆ, ਤੇ ਉਸ ਤੋਂ ਬਾਅਦ ਇਹਦੇ ਬਾਜੂ ਤੇ ਇੱਦਾਂ ਕੰਮ ਕਰਿਆ, ਠੀਕ ਹੈ ਜੀ। ਇਹ ਜਿਹੜਾ ਬਾਜੂ ਤੇ ਕੰਮ ਆਊਗਾ, ਬਹੁਤ ਸੋਹਣਾ ਜਿਹਾ। ਇਹ ਸਿਲਕ ਫੈਬਰਿਕ ਆ ਜੀ, ਕੀਵੀ ਸਿਲਕ ਕਹਿ ਦਿੰਦੇ ਇਹਨੂੰ। ਤੇ ਜਿਵੇਂ ਮੋਸਟਲੀ ਕਰੇਪ ਦੇ ਵਿੱਚ ਕਈ ਵਾਰ ਇੱਕ ਦੋ ਪਰਸੈਂਟ ਚਾਂਸ ਹੁੰਦੇ ਨੇ ਵੀ ਆਪਣੇ ਕੋਲ ਆਪਣੇ ਸਿੱਜਣ ਦਾ ਡਰ ਹੋ ਜਾਂਦਾ, ਬਟ ਇਹ ਪੀਸ ਐਵੇਂ ਦਾ ਹੈਗਾ ਜਿਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ, ਤੇ ਫਿਟਿੰਗ ਵੀ ਕਰੇਪ ਵਰਗੀ ਹੀ ਆਉਂਦੀ ਹੈ। ਸੋ ਇਹ ਪੀਸ ਹੈਗਾ ਜਿਹੜਾ ਆਪਣਾ ਰਸਟ ਕਲਰ ਹੀ ਹੈ ਕਾਈਂਡ ਆਫ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਤਿਆਰ ਕਰਿਆ, ਠੀਕ ਹੈ ਜੀ। ਦੁਪੱਟਾ ਰੱਖਿਆ ਪਲੇਨ ਆਪਾਂ ਨੇ, ਦੁਪੱਟੇ ਤੇ ਵੀ ਆਪਾਂ ਨੇ ਫੋਰ ਸਾਈਡ ਦਾ ਲੇਸ ਦੀ ਲੇਸ ਦਿੱਤੀ ਹੈ ਸਿਰਫ। ਤੇ ਤੁਸੀਂ ਚਾਹੋ ਤਾਂ ਇਹਨੂੰ ਹੈਵੀ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਪੀਸ ਆ ਜਿਹੜਾ ਆਪਾਂ ਨੇ ਪਾਕਟ ਫਰੈਂਡਲੀ ਤੇ ਤੁਹਾਡੇ ਅਕੋਰਡਿੰਗ ਰੱਖਣਾ ਹੁੰਦਾ ਪੀਸ, ਸੋ ਆਪਾਂ ਨੇ ਇੱਦਾਂ ਪੀਸ ਨੂੰ ਜਿਹੜਾ ਇਹ ਰੈਡੀ ਕਰਿਆ। ਤੁਸੀਂ ਇਹਦੀ ਵੀ ਜਿਹੜੀ ਬੁਕਿੰਗ ਸਾਨੂੰ ਦੇ ਸਕਦੇ ਹੋ, ਬਹੁਤ ਰੀਜ਼ਨੇਬਲ ਪ੍ਰਾਈਸ ਆ, ਠੀਕ ਹੈ ਜੀ ਇਹਦਾ ਵੀ।